ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਵੀਡੀਓ ਬਲੌਗ ਲੈ ਕੇ ਹਾਜ਼ਰ ਹੋਏ ਹਾਂ ਜੀ ਆਪਾਂ ਸੰਦੂਖ। ਇਹ ਸੰਦੂਖ ਆਪਣੇ ਕੋਲੇ ਆਇਆ ਜੀ ਲੁਧਿਆਣੇ ਤੋਂ ਤਿਆਰ ਕਰਨ ਲਈ। ਸੁੱਖਜਿੰਦਰ ਸਿੰਘ ਉੱਭੀ ਪੰਜਾਬੀ ਸਭਿਆਚਾਰ ਵਾਲੇ, ਚਰਖੇ, ਮਧਾਣੀਆਂ, ਸੰਦੂਖ, ਪੇਟੀਆਂ, ਚੱਕੀਆਂ, ਸਾਰਾ ਪੰਜਾਬੀ ਸਭਿਆਚਾਰ ਆਪਣੇ ਕੋਲੇ ਹੁੰਦਾ ਜੀ। ਤੁਸੀਂ ਕਿਰਾਏ 'ਤੇ ਵੀ ਲੈ ਸਕਦੇ ਹੋ, ਤੁਸੀਂ ਮੁੱਲ ਵੀ ਲੈ ਸਕਦੇ ਹੋ ਅਤੇ ਨਵਾਂ ਸੰਦੂਖ ਵੀ ਬਣਵਾ ਸਕਦੇ ਹੋ, ਪੁਰਾਣਾ ਮੋਡੀਫਾਈ ਕੀਤਾ ਵੀ ਤੁਸੀਂ ਲੈ ਸਕਦੇ ਹੋ ਅਤੇ ਆਪਣਾ ਸੰਦੂਖ ਵੀ ਤਿਆਰ ਕਰਵਾ ਸਕਦੇ ਹੋ। ਇਹ ਸੰਦੂਖ ਆਪਣੇ ਕੋਲੇ ਆਇਆ ਜੀ ਲੁਧਿਆਣੇ ਤੋਂ ਅਤੇ ਹੁਣ ਆਪਾਂ ਇਹਦੀ ਲੱਗੇ ਹਾਂ ਜੀ ਤਿਆਰੀ ਕਰਨ। ਦੇਖੋ ਹਾਲਤ ਦੇਖੋ ਸੰਦੂਖ ਦੀ, ਸੰਦੂਖ ਦੀ ਹਾਲਤ ਦੇਖੋ। ਅਤੇ ਇਹਦਾ ਆਪਾਂ ਛੱਤਾ ਜਿਹਾ ਵੀ ਲਾਉਣਾ 10 ਇੰਚ ਦਾ, ਇੱਥੇ ਆਪਾਂ ਇਹਦਾ 10 ਇੰਚ ਦਾ ਅਤੇ ਸੇਮ ਆਹੀ ਡਿਟੋ ਕਾਪੀ ਆਪਾਂ ਥੱਲੇ ਵਾਲਾ ਪੀਸ ਦਿਲਾ ਇੱਥੇ ਉੱਪਰ ਦੇਵਾਂਗੇ, ਉੱਪਰ ਦੇਵਾਂਗੇ ਅਤੇ ਸੈਂਟਰ 'ਚ ਫੋਟੋ ਲਾਉਣੀ ਆ ਇਹਨਾਂ ਨੇ। ਅਤੇ ਹਾਲਤ ਦਿਖਾ ਰਹੇ ਹਾਂ ਤੁਹਾਨੂੰ। ਅਤੇ ਹੁਣ ਇਹਦੀ ਸਟਾਰਟਿੰਗ 'ਚ ਹਾਲਤ ਦੇਖ ਲਓ ਤੁਸੀਂ, ਜਦੋਂ ਆਪਾਂ ਇਹ ਸੰਦੂਖ ਤਿਆਰ ਕਰਤਾ ਅਤੇ ਉਦੋਂ ਤੁਸੀਂ ਹਾਲਤ ਦੇਖਿਓ ਇਹਦੀ ਸੰਦੂਖ ਦੀ ਕੰਡੀਸ਼ਨ ਦੇਖਿਓ ਜੀ ਉਦੋਂ, ਅਤੇ ਹੁਣ ਦੀ ਕੰਡੀਸ਼ਨ ਦੇਖ ਲਓ ਤੁਸੀਂ। ਅਤੇ ਇਹਨੂੰ ਆਪਾਂ ਪ੍ਰੋਪਰ ਤਿਆਰ ਕਰਨ ਲੱਗੇ ਹਾਂ ਜੀ ਸੁੱਖਜਿੰਦਰ ਸਿੰਘ ਜੋਧਾਂ ਪੰਜਾਬੀ ਸਭਿਆਚਾਰ ਵਾਲੇ। ਅਤੇ ਬਹੁਤ ਵੀਡੀਓ ਪਾਈਆਂ ਹੋਈਆਂ ਨੇ ਆਪਾਂ ਆਪਣੇ ਚੈਨਲ 'ਤੇ, YouTube channel 'ਤੇ, ਅਤੇ ਜੁੜੇ ਰਹੋ ਸਾਡੇ ਨਾਲ, ਦੇਖਦੇ ਰਹੋ ਜੀ ਆਪਾਂ ਸੰਦੂਖ ਦੀ ਪ੍ਰੋਪਰ ਤਿਆਰੀ ਕਿਵੇਂ ਕਰਦੇ ਹਾਂ।
ਹਾਂਜੀ, ਲਓ ਜੀ, ਸੰਦੂਖ ਹੋ ਗਿਆ ਤਿਆਰ। ਵੀਡੀਓ ਦੀ ਸਟਾਰਟਿੰਗ 'ਚ ਤੁਸੀਂ ਦੇਖਿਆ ਸੰਦੂਖ ਦੀ ਹਾਲਤ ਕਿੰਨੀ ਖਰਾਬ ਸੀਗੀ। ਇਹਨੂੰ ਸੰਦੂਖ ਨੂੰ ਬਹੁਤ ਜ਼ਿਆਦਾ ਭੋਣਾ ਲੱਗਿਆ ਹੋਇਆ ਸੀਗਾ। ਸਾਰਾ ਭੋਣਾ ਕੱਢ ਕੇ ਲੱਕੜ ਦੇ ਵਿੱਚੋਂ ਉੱਥੇ ਆਪਾਂ ਬੂਰੇ ਤੇ ਆਪਾਂ ਫੈਵੀਕੋਲ ਦੀ ਮੁਰੰਮਤ ਮਿਲਾ ਕੇ ਭਰ ਕੇ ਤੇ ਸਾਰਾ ਆਪਾਂ ਫਿਰ ਇਹ ਸੰਦੂਖ ਤਿਆਰ ਕੀਤਾ। ਤੇ ਸਟਾਰਟਿੰਗ 'ਚ ਪਹਿਲਾਂ ਆਪਾਂ ਤੁਹਾਨੂੰ ਸੰਦੂਖ ਦਿਖਾਇਆ ਜੀ, ਤੇ ਉਹੀ ਸੰਦੂਖ ਆ ਇਹ। ਦੇਖੋ ਪਹਿਲਾਂ ਕਿੰਨੀ ਭੈੜੀ ਹਾਲਤ ਸੀਗੀ, ਹੁਣ ਤੁਸੀਂ ਦੇਖ ਰਹੇ ਹੋ ਸੰਦੂਖ ਦੀ ਟੌਰ। ਪਹਿਲਾਂ ਇਹਨੂੰ ਸੰਦੂਖ ਦੀ ਸਾਰੀ ਜਿੱਥੇ ਜਿੱਥੇ ਭੋਣਾ ਲੱਗਿਆ ਹੋਇਆ ਸੀਗਾ ਜੀ, ਸਾਰਾ ਭੋਣਾ ਕੱਢਿਆ। ਫਿਰ ਉਸ ਦੇ ਬਾਅਦ 'ਚੋਂ ਆਪਾਂ ਮੁਰੰਮਤ ਭਰੀ ਆ। ਮੁਰੰਮਤ ਭਰਨ ਦੇ ਬਾਅਦ 'ਚੋਂ ਫਿਰ ਆਪਾਂ ਇਹਦੀ ਸਾਰੀ ਰਗੜਾਈ ਕਰੀ ਆ। ਪਹਿਲਾਂ ਵੀ ਇਹਨੂੰ ਪੇਂਟ ਹੀ ਹੋਇਆ ਹੋਇਆ ਸੀਗਾ ਤੇ ਉਹ ਪੇਂਟ ਉਤਾਰਿਆ ਜਿੰਨਾ ਕੁ ਉਤਰ ਸਕਿਆ, ਪੂਰਾ ਤਾਂ ਨਹੀਂ ਪੁਰਾਣਾ ਪੇਂਟ ਉਤਰਿਆ, ਤੇ ਜਿੰਨਾ ਕੁ ਪੇਂਟ ਆਪਾਂ ਉਤਾਰ ਸਕੇ, ਜਿੰਨਾ ਕੁ ਉਤਰਨਾ ਸੀ ਓਨਾ ਕੁ ਆਪਾਂ ਪੇਂਟ ਇਹਦਾ ਉਤਾਰ ਕੇ ਤੇ ਆਪਾਂ ਫਿਰ ਇਹਨੂੰ ਨਵੇਂ ਸਿਰਿਓਂ ਬਰਾਊਨ ਟੱਚ ਦੇ ਕੇ ਤੇ ਫਿਰ ਆਪਾਂ ਇਹਨੂੰ ਉੱਤੇ ਪਾਲਿਸ਼ ਦਾ ਟੱਚ ਦਿੱਤਾ ਜੀ। ਪਹਿਲਾਂ ਆਪਾਂ ਥੱਲੇ ਬਰਾਊਨ ਟੱਚ ਦਿੱਤਾ ਤਾਂ ਕਿ ਜਿਹੜੀ ਮੁਰੰਮਤ ਇਹ ਸਿੱਧੀ ਪਾਲਿਸ਼ ਨਹੀਂ ਸੀ ਹੋਣੀ ਇਸ ਸੰਦੂਖ ਨੂੰ, ਕਿਉਂਕਿ ਇਹਦੇ 'ਚ ਸੰਦੂਖ ਨੂੰ ਜ਼ਿਆਦਾ ਭੋਣਾ ਲੱਗਿਆ ਹੋਇਆ ਸੀਗਾ। ਜ਼ਿਆਦਾ ਭੋਣਾ ਲੱਗਿਆ ਹੋਣ ਕਾਰਨ ਇਹਦੇ 'ਚ ਮੁਰੰਮਤ ਬਹੁਤ ਜ਼ਿਆਦਾ ਭਰਨੀ ਪਈ। ਫਿਰ ਉਹ ਮੁਰੰਮਤ ਤੁਹਾਨੂੰ ਪਤਾ ਜਿਹੜੀ ਸਿੱਧੀ ਓਰੀਜਨਲ ਲੱਕੜ ਹੁੰਦੀ ਆ, ਉਹ 'ਤੇ ਪਾਲਿਸ਼ ਕਰਨ ਨਾਲ ਫਿਰ ਜਿਹੜੀ ਮੁਰੰਮਤ ਭਰੀ ਹੁੰਦੀ ਆ, ਉਹ ਸਾਹਮਣੇ ਮੁਰੰਮਤ ਦੀਂਹਦੀ ਆ, ਉਹ ਸੰਦੂਖ ਦੀ ਟੌਰ ਨਹੀਂ ਬਣਦੀ ਓਨੀ ਫਿਰ ਜਿੰਨੀ ਨੈਚੁਰਲ ਬਣਨੀ ਹੁੰਦੀ ਆ। ਇਸ ਕਰਕੇ ਇਹਨੂੰ ਪਹਿਲਾਂ ਬਰਾਊਨ ਟੱਚ ਦਿੱਤਾ। ਬਰਾਊਨ ਟੱਚ ਦੇਣ ਦੇ ਬਾਅਦ 'ਚੋਂ ਤੇ ਫਿਰ ਇਹਨੂੰ ਜਿੱਥੇ ਜਿੱਥੇ ਆਪਾਂ ਗੋਲਡਨ ਟੱਚ ਦੇਣਾ ਸੀਗਾ ਇਹਦੀ ਸਜਾਵਟ ਵਾਸਤੇ, ਉੱਥੇ ਉੱਥੇ ਆਪਾਂ ਇਹਨੂੰ ਗੋਲਡਨ ਟੱਚ ਦਿੱਤਾ। ਤੇ ਜਿਹੜਾ ਗੋਲਡਨ ਟੱਚ ਦਿੰਦੇ ਹੁੰਦੇ ਆ, ਆਪਾਂ ਡਿਜ਼ਾਈਨ ਦੇ ਮੁਤਾਬਕ ਦਿੰਦੇ ਹੁੰਦੇ ਆ। ਇਹ ਨਹੀਂ ਵੀ ਫਰੰਟ ਤੇ ਸਾਰੀਆਂ ਜਿੰਨੀਆਂ ਵੀ ਪੱਤੀਆਂ ਲੱਗੀਆਂ ਨੇ ਵੀ ਆਪਾਂ ਉਹ ਸਾਰੀਆਂ ਪੱਤੀਆਂ ਨੂੰ ਗੋਲਡਨ ਕਰ ਦੇਣਾ। ਆਪਾਂ ਸਾਰੀਆਂ ਪੱਤੀਆਂ ਨਹੀਂ ਗੋਲਡਨ ਕਰਦੇ ਹੈਗੇ। ਜਿੱਥੇ ਕੁ ਪੱਤੀਆਂ ਦਾ ਫਰੰਟ ਤੇ ਡਿਜ਼ਾਈਨ ਬਣ ਜਾਂਦਾ, ਆਪਾਂ ਉਹ ਡਿਜ਼ਾਈਨ ਇਕੱਲਾ ਆਪਾਂ ਗੋਲਡਨ ਕਰਨਾ ਹੁੰਦਾ ਵਾ। ਤੇ ਆਪਾਂ ਸਾਰੀਆਂ ਟੋਟਲ ਸਾਰੀਆਂ ਪੱਤੀਆਂ ਨਹੀਂ ਆਪਾਂ ਕਰਦੇ ਹੈਗੇ ਗੋਲਡਨ, ਕਿਉਂਕਿ ਸਾਰੀਆਂ ਪੱਤੀਆਂ ਕਰਨ ਨਾਲ ਕੋਈ ਡਿਜ਼ਾਈਨ ਨਹੀਂ ਬਣਦਾ ਹੈਗਾ। ਸਾਡਾ ਤਾਂ ਵੀ ਜਿਵੇਂ ਕਿ ਆਹ ਸਾਈਡਾਂ ਤੇ ਦੋ ਪੱਤੀਆਂ ਲੱਗੀਆਂ ਹੋਈਆਂ ਨੇ, ਇਹ ਨਹੀਂ ਆਪਾਂ ਕੀਤੀਆਂ, ਤੇ ਸਾਈਡਾਂ ਤੇ ਆਹ ਲੱਗੀਆਂ ਨੇ, ਇਹ ਨਹੀਂ ਆਪਾਂ ਕੀਤੀਆਂ, ਤੇ ਸਾਈਡ ਤੇ ਇੱਕ ਆਹ ਲੱਗੀ ਆ ਤੇ ਸਾਈਡ ਤੇ ਇੱਕ ਆਹ ਪੱਤੀ ਲੱਗੀ ਆ, ਇਹ ਵੀ ਨਹੀਂ ਕਰੀ। ਤੇ ਸੈਂਟਰ 'ਚ ਜਿਹੜੀ ਆਹ ਪੱਤੀ ਸੀਗੀ, ਆਹ ਪੱਤੀ ਇੱਧਰਲੀ ਨੀਵੀਂ ਲੱਗੀ ਹੋਈ ਆ ਤੇ ਆਹ ਜਿਹੜੇ ਕਿੱਲ ਨੇ ਇੱਧਰ ਦੋ ਲੱਗੇ ਨੇ ਤੇ ਇੱਧਰਲੀ ਸਾਈਡ ਆਹ ਕਿੱਲ ਤਿੰਨ ਲੱਗੇ ਨੇ ਤੇ ਪੱਤੀ ਇੱਧਰਲੀ ਨੀਵੀਂ ਲੱਗੀ ਆ ਤੇ ਇੱਧਰਲੀ ਪੱਤੀ ਉੱਚੀ ਲੱਗੀ ਹੋਈ ਆ, ਇੱਧਰਲੀ ਪੱਤੀ ਨੀਵੀਂ ਲੱਗੀ ਹੋਈ ਆ। ਤਾਂ ਕਰਕੇ ਇਹਦਾ ਲੈਵਲ ਨਹੀਂ ਸੀ ਬਣ ਰਿਹਾ, ਤਾਂ ਕਰਕੇ ਇਹਨੂੰ ਆਪਾਂ ਗੋਲਡਨ ਟੱਚ ਦਿੱਤਾ ਨਹੀਂ ਹੈਗਾ। ਇਸ ਕਰਕੇ ਆਪਾਂ ਫਰੰਟ ਦਾ ਡਿਜ਼ਾਈਨ ਦੇਖਣਾ ਹੁੰਦਾ ਵੀ ਕਿੱਥੇ ਡਿਜ਼ਾਈਨ ਬਣਦਾ, ਕੀ ਬਣਦਾ ਵਾ, ਫਿਰ ਉਹ ਡਿਜ਼ਾਈਨ ਦੇ ਮੁਤਾਬਕ ਆਪਾਂ ਗੋਲਡਨ ਟੱਚ ਦੇਣਾ ਹੁੰਦਾ ਸੰਦੂਖ ਨੂੰ। ਠੀਕ ਆ ਜੀ। ਤੁਸੀਂ ਵੀ ਆਪਣਾ ਸੰਦੂਖ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਹੈਗਾ ਜੀ ਲੁਧਿਆਣਾ ਤੇ ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ ਆ। ਤੇ ਇਹਦਾ ਬਨੇਰਾ ਹੈ ਨੀਗਾ ਸੀਗਾ ਜੀ, ਇਹ ਇਹਦਾ ਬਨੇਰਾ ਬਣਾਇਆ ਵਾ। ਇਹ ਬਗੈਰ ਬਨੇਰੇ ਤੋਂ ਤੁਸੀਂ ਸਟਾਰਟਿੰਗ ਤੇ ਸੰਦੂਖ ਦੇਖਿਆ, ਇਹੀ ਸੰਦੂਖ ਆ। ਸਟਾਰਟਿੰਗ ਤੇ ਇਹਦਾ ਬਨੇਰਾ ਹੈ ਨਹੀਂ ਸੀ, ਇਹ ਆਪਾਂ ਬਨੇਰਾ ਬਣਾਇਆ ਇਹਦਾ। ਤੇ ਵਿਚਾਲੇ ਲੱਗਣੀ ਆ ਜੀ ਫੋਟੋ ਤੇ ਸਾਈਡਾਂ ਤੇ ਆਪਾਂ ਜੋ ਆਹ ਡਿਜ਼ਾਈਨ ਦਿੱਤਾ, ਉਹੀ ਆਪਾਂ ਡਿਜ਼ਾਈਨ ਉੱਪਰ ਦੇਤਾ ਤੇ ਇਹ ਆਪਾਂ ਇਹਦਾ ਬਨੇਰਾ ਬਣਾਇਆ ਜੀ। ਤੇ ਅੰਦਰੋਂ ਵੀ ਤੁਹਾਨੂੰ ਦਿਖਾ ਦਿੰਨੇ ਆ, ਇਹਨੂੰ ਅੰਦਰ ਵੀ ਆਪਾਂ ਸਾਰਾ ਪੇਂਟ ਕੀਤਾ ਵਾ। ਆਹ ਦੇਖੋ, ਇਹ ਅੰਦਰਲਾ ਡਿਜ਼ਾਈਨ ਆ ਤੇ ਅੰਦਰ ਵੀ ਇਹਦੇ ਸਾਰੇ ਪੇਂਟ ਕੀਤਾ। ਇੱਕ ਦਰਾਜ ਇੱਧਰ ਆ ਤੇ ਇੱਕ ਦਰਾਜ ਇੱਧਰ ਆ ਜੀ, ਦੋ ਦਰਾਜ ਸਾਹਮਣੇ ਆ। ਤੇ ਅੰਦਰ ਵੀ ਆਪਾਂ ਗੋਲਡਨ ਟੱਚ ਦਿੱਤਾ ਇਦਾਂ ਹੀ। ਅੰਦਰ ਤਾਂ ਇਦਾਂ ਹੀ ਦਿੱਤਾ ਹੋਇਆ ਸੀਗਾ, ਉਹੀ ਆਪਾਂ ਦੁਬਾਰਾ ਅੰਦਰ ਵਾਲੀ ਲੋਕੇਸ਼ਨ ਦੁਬਾਰਾ ਉਹੀ ਬਣਾਤੀ ਆ। ਤੇ ਆਹ ਸਾਈਡਾਂ ਤੇ ਵੀ ਇਦਾਂ ਹੀ ਗੋਲੇ ਜਿਹੇ ਬਣੇ ਹੋਏ ਸੀਗੇ ਪੱਲਿਆਂ ਦੇ ਅੰਦਰ, ਆਹ ਵੀ ਪੱਲਿਆਂ ਦੇ ਅੰਦਰ ਗੋਲੇ ਜਿਹੇ ਇਦਾਂ ਹੀ ਬਣੇ ਹੋਏ ਸੀਗੇ। ਤੇ ਇਸੇ ਕਰਕੇ ਆਪਾਂ ਅੰਦਰਲਾ ਤਾਂ ਉਹੀ ਸ਼ੇਪ ਬਣਾਤੀ ਆ ਜੋ ਅੰਦਰੋਂ ਸੀਗੀ। ਅੰਦਰ ਵੀ ਸਾਰਾ ਬਰਾਊਨ ਟੱਚ ਕੀਤਾ। ਵੈਸੇ ਜ਼ਿਆਦਾਤਰ ਤਾਂ ਲੋਕੀ ਕੱਪੜਾ ਲਵਾ ਰਹੇ ਆ ਜੀ ਅੱਜ ਕੱਲ੍ਹ, ਅੰਦਰ ਕੱਪੜਾ ਲਵਾ ਲੈਂਦੇ ਨੇ। ਕੱਪੜੇ ਨਾਲ ਇੱਕ ਤਾਂ ਚਿੱਟੇ ਕੱਪੜੇ ਦੇ ਨਾਲ ਅੰਦਰ ਚਿੱਟੇ ਦਾ ਚਾਨਣ ਪੈ ਜਾਂਦਾ ਵਾ ਤੇ ਇਸੇ ਕਰਕੇ ਲੋਕੀ ਕੱਪੜਾ ਲਵਾ ਰਹੇ ਨੇ ਵਿੱਚ।
ਤੇ ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਹੈਗਾ ਜੀ ਲੁਧਿਆਣਾ। ਤੁਸੀਂ ਆਪਣਾ ਸੰਦੂਖ ਤਿਆਰ ਕਰਵਾਉਣਾ ਚਾਹੁੰਦੇ ਹੋ, ਆਪਣਾ ਤਿਆਰ ਕਰਵਾਓ। ਤੇ ਅਗਰ ਤੁਸੀਂ ਸਾਡੇ ਤੋਂ ਸੰਦੂਖ ਲੈਣਾ ਮੋਡੀਫਾਈ ਕੀਤਾ ਹੋਇਆ, ਉਹ ਵੀ ਤੁਸੀਂ ਲੈ ਸਕਦੇ ਹੋ। ਅਗਰ ਤੁਸੀਂ ਸਾਡੇ ਕੋਲੋਂ ਨਵਾਂ ਸੰਦੂਖ ਬਣਵਾਉਣਾ, ਤੁਸੀਂ ਨਵਾਂ ਵੀ ਤਿਆਰ ਕਰਵਾ ਸਕਦੇ ਹੋ। ਅਤੇ ਸੰਦੂਖ, ਚਰਖੇ, ਮਧਾਣੀਆਂ, ਚੱਕੀ ਹੋ ਗਈ, ਇਹ ਆਪਣੇ ਕੋਲੇ ਵਰਕ ਕਰਦਾ ਸਮਾਨ ਆ। ਅਜੇ ਤੁਸੀਂ ਕਿਰਾਏ ਤੇ ਲੈਣਾ, ਤੁਸੀਂ ਕਿਰਾਏ ਤੇ ਵੀ ਸਮਾਨ ਲੈ ਸਕਦੇ ਹੋ। ਆਪਾਂ ਕਿਰਾਏ ਤੇ ਵੀ ਦਿੰਦੇ ਹਾਂ ਜੀ ਸਮਾਨ ਤੇ ਸੇਲ ਵੀ ਕਰਦੇ ਹਾਂ ਸਮਾਨ ਸਾਰਾ। ਤੇ ਐਡਰੈਸ ਇੱਕ ਵਾਰੀ ਫੇਰ ਦੁਬਾਰਾ ਨੋਟ ਕਰ ਲਓ: ਸੁੱਖਜਿੰਦਰ ਸਿੰਘ ਜੋਧਾਂ, ਪੰਜਾਬੀ ਸਭਿਆਚਾਰ ਵਾਲੇ, ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸਭਿਆਚਾਰ ਵਾਲੇ। ਤੇ ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਹੈਗਾ ਜੀ ਲੁਧਿਆਣਾ ਤੇ ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ ਆ। ਤੇ ਨੰਬਰ ਨੋਟ ਕਰ ਲਵੋ, 8264144620, ਇਹ ਆਪਣਾ ਨੰਬਰ ਆ ਜੀ। ਤੁਸੀਂ ਆਪਣਾ ਚਰਖਾ ਪਿਆ ਤੁਹਾਡੇ ਕੋਲੇ ਟੁੱਟਿਆ ਭੱਜਿਆ, ਤੁਸੀਂ ਟੁੱਟਿਆ ਭੱਜਿਆ ਚਰਖਾ ਲੈ ਕੇ ਆਓ, ਆਪਾਂ ਤੁਹਾਨੂੰ ਨਵਾਂ ਚਰਖਾ ਬਣਾ ਕੇ ਦੇਵਾਂਗੇ। ਉਹਨੂੰ ਮੋਡੀਫਾਈ ਕਰਕੇ ਜੋ ਉਹਦੀ ਚੀਜ਼ ਪੈਣ ਵਾਲੀ ਆ, ਸਾਰੀ ਚੀਜ਼ ਪਾ ਕੇ ਤਿਆਰ ਕਰਕੇ ਤੁਹਾਨੂੰ ਵਰਕ ਕਰਦਾ ਚਰਖਾ ਬਣਾ ਕੇ ਦੇਵਾਂਗੇ ਜੀ। ਅਗਰ ਤੁਸੀਂ ਨਵਾਂ ਚਰਖਾ ਬਣਵਾਉਣਾ, ਨਵਾਂ ਚਰਖਾ ਵੀ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ। ਅਗਰ ਤੁਸੀਂ ਆਪਣਾ ਚਰਖਾ ਤਿਆਰ ਕਰਵਾਉਣਾ, ਉਹ ਵੀ ਕਰਵਾ ਸਕਦੇ ਹੋ। ਅਗਰ ਤੁਸੀਂ ਪੁਰਾਣਾ ਚਰਖਾ ਸਾਡੇ ਕੋਲੋਂ ਹੀ ਲੈਣਾ ਮੋਡੀਫਾਈ ਕੀਤਾ ਹੋਇਆ, ਉਹ ਵੀ ਤੁਹਾਨੂੰ ਮਿਲ ਜਾਏਗਾ। ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸਭਿਆਚਾਰ ਵਾਲੇ, ਪਿੰਡ ਜੋਧਾਂ ਜੀ, ਜ਼ਿਲ੍ਹਾ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ। ਇਹ ਉਹੀ ਸੰਦੂਖ ਆ ਜਿਹੜਾ ਤੁਸੀਂ ਸਟਾਰਟਿੰਗ ਤੇ ਦੇਖਿਆ। ਪਹਿਲਾਂ ਹਾਲਤ ਦੇਖ ਲਓ ਤੇ ਹੁਣ ਹਾਲਤ ਦੇਖ ਲਓ ਜੀ ਸੰਦੂਖ ਦੀ। ਤੇ ਇਸੇ ਤਰ੍ਹਾਂ ਆਪਾਂ ਪੂਰੀ ਮਿਹਨਤ ਕਰਕੇ ਸਾਰਾ ਸੰਦੂਖ ਤਿਆਰ ਕਰਦੇ ਹਾਂ, ਪੁਰਾਣੇ ਨੂੰ ਨਵੇਂ ਤੱਕ ਬਣਾਉਂਦੇ ਹਾਂ। ਤੁਸੀਂ ਵੀ ਆਪਣਾ ਸੰਦੂਖ ਤਿਆਰ ਕਰਵਾਉਣਾ, ਸਾਡੇ ਨਾਲ ਹੁਣੇ ਸੰਪਰਕ ਕਰੋ। 8264144620 ਇਹ ਸਾਡਾ ਨੰਬਰ ਆ ਜੀ। ਸੁੱਖਜਿੰਦਰ ਸਿੰਘ ਉੱਭੀ, ਪਿੰਡ ਜੋਧਾਂ ਜੀ, ਜ਼ਿਲ੍ਹਾ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ।